ਸਤਿ ਸ਼੍ਰੀ ਅਕਾਲ। ਐਮਰਜੈਂਸੀ ਫਿਲਮ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਖਾਸ ਤੌਰ ਤਾਂ ਪੰਜਾਬ 'ਚ ਹੀ ਦੇਖਣ ਨੂੰ ਮਿਲਿਆ, ਕਿਉਂਕਿ ਕੰਗਨਾ ਰਣੌਤ ਦੀ ਫਿਲਮ ਇੱਕ ਹੋਣਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਐਮਰਜੈਂਸੀ ਵਰਗੇ ਕਨਸੈਪਟ ਤੇ ਤੇ ਐਮਰਜੈਂਸੀ 'ਚ ਜਿਹੜਾ ਸਟਾਰਟਿੰਗ 'ਚ ਪਹਿਲਾਂ ਇੱਕ ਟੀਜ਼ਰ ਦਿਖਾਇਆ ਗਿਆ ਸੀ, ਜਿਸ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜੀ ਆਵਾਜ਼ ਸੁਣਾਈ ਗਈ ਸੀ ਕਿ ਤੁਹਾਨੂੰ ਕੀ ਚਾਹੀਦਾ ਸਾਨੂੰ ਪਤਾ ਤੇ ਸਾਨੂੰ ਕੀ ਚਾਹੀਦਾ, ਉਹਦੇ ਉੱਤੇ ਖਾਸੀ ਟੀਚਾ ਟਿੱਪਣੀ ਹੋਈ। ਉਦੋਂ ਬਾਅਦ ਦੇ ਵਿੱਚ ਦੇਖਿਆ ਜਾਵੇ ਤਾਂ ਸਿੱਖਾਂ ਨੇ ਵੱਡੇ ਤੌਰ ਤੇ ਸ਼ੱਕ ਕਰਿਆ, ਕਿਉਂਕਿ ਕੰਗਨਾ ਰਣੌਤ ਦੀ ਫਿਲਮ ਸੀ ਤੇ ਉਹ ਲਗਾਤਾਰ ਕਿਸਾਨੀ ਤੇ ਪੰਜਾਬੀ ਤੇ ਸਿੱਖਾਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਇਤਰਾਜ਼ਯੋਗ ਬਿਆਨ ਉਹਦੇ ਪਹਿਲਾਂ ਆ ਚੁੱਕੇ ਨੇ, ਤੇ ਕਿਸੇ ਕੋਈ ਹਰ ਕਿਸੇ ਨੂੰ ਇਹ ਸੀ ਵੀ ਫਿਲਮ ਦੇ ਵਿੱਚ ਵੀ ਕਿਰਦਾਰ ਕੁਸ਼ੀ ਹੈ ਜਿਹੜੀ ਉਹ ਕੀਤੀ ਹੋਣੀ ਆ। ਫਿਲਮ ਲਗਭਗ ਦੋ ਘੰਟੇ ਸਤਾਰਾਂ ਮਿੰਟ ਦੀ ਹੈ। ਜਿਹੜੀ ਫਿਲਮ ਮੈਂ ਦੇਖੀ ਆ ਉਹਦੇ ਅਨੁਸਾਰ ਜੇ ਤੱਥਾਂ ਦੀ ਘੋਖ ਕਰਨ ਦੀ ਕੋਸ਼ਿਸ਼ ਕਰੀਏ ਤਾਂ ਉਹਦੇ ਵਿੱਚ ਜਿਹੜੇ ਹੁਣ ਚੁਣਿੰਦਾ ਸੀਨ ਉਹ ਪੰਜਾਬ ਦੇ ਨਾਲ ਰਿਲੇਟਡ ਜਾਂ ਕਹੀਏ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਰਿਲੇਟਡ ਨੇ, ਤੇ ਦੂਜੇ ਪਾਸੇ ਇਹ ਹੈ ਕਿ ਜਿਹੜਾ ਸਿੱਖਾਂ ਦੇ ਨਾਲ ਜੁੜੀ ਜੇ ਸੀਨਸ ਦੀ ਗੱਲ ਕੀਤੀ ਜਾਵੇ ਉਹਦੇ ਵਿੱਚ ਸ਼ੁਰੂਆਤ ਜੇ ਕਹੀਏ ਕਿ ਲੰਗੀ ਫਿਲਮ ਦੇ ਵਿੱਚ ਇੱਕ ਚੀਜ਼ ਤਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਅੱਜ ਤੱਕ ਦਾ ਟੈਗ ਇੰਦਰਾ ਗਾਂਧੀ ਤੇ ਰਿਹਾ ਕਿ ਐਮਰਜੈਂਸੀ ਇੰਦਰਾ ਗਾਂਧੀ ਨੇ ਕਰਵਾਈ, ਇੰਦਰਾ ਗਾਂਧੀ ਦੇ ਵੱਲੋਂ ਅਟੈਕ ਕਰਵਾਇਆ ਗਿਆ ਤੇ ਕਈ ਚੀਜ਼ਾਂ ਨੂੰ ਲੈ ਕੇ ਇੰਦਰਾ ਗਾਂਧੀ ਨੂੰ ਜ਼ਿੰਮੇਦਾਰ ਮੰਨਿਆ ਜਾਂਦਾ। ਤਾਂ ਜ਼ਿਆਦਾਤਰ ਫਿਲਮ ਦਾ ਜੇ ਤੁਸੀਂ ਸਟੋਰੀ ਕਨਸੈਪਟ ਦੇਖੋ ਤਾਂ ਉਹਦੇ 'ਚ ਇੱਕ ਗੱਲ ਸਮਝ ਲੱਗਦੀ ਹੈ, ਜਿਹੜਾ ਜ਼ਿਕਰ ਹਾਲਾਂਕਿ ਭਾਵੇਂ ਜਦੋਂ ਕਿਉਂਕਿ ਮੈਨੇ ਵੀ ਜਦੋਂ ਇਸ ਚੀਜ਼ ਨੂੰ ਗੂਗਲ ਤੇ ਸਰਚ ਕਰਿਆ ਤਾਂ ਬਹੁਤ ਸਾਰੇ ਲੋਕਾਂ ਦੇ ਤਰਕ, ਕਿਤਾਬਾਂ ਤੇ ਜਿਹੜੇ ਰੈਫਰੈਂਸ ਨੇਗੇ ਉਹਦੇ ਜ਼ਰੀਏ ਤਾਂ ਇਹ ਅੱਜ ਵੀ ਇਹੀ ਨਿਕਲਦਾ ਹੈ ਵੀ ਉਦੋਂ ਸੰਜੇ ਗਾਂਧੀ ਦਾ ਬੋਲਬਾਲਾ ਖਾਸਾ ਸੀ ਤੇ ਸੰਜੇ ਗਾਂਧੀ ਨੇ ਹੀ ਉਸ ਟਰਮ ਦੇ ਵਿੱਚ ਖਾਸਾ ਜਿਹੜਾ ਰਾਜ ਹੈ ਕਰਿਆ। ਤਾਂ ਉਹਦੇ ਨਾਲ ਹੀ ਜੇ ਗੱਲ ਕਹੀਏ ਤਾਂ ਫਿਲਮ ਨੇ ਇੱਕ ਵਾਰੀ ਇਹ ਦਿਸ਼ਾ ਮੋੜਨ ਦੀ ਜ਼ਰੂਰ ਕੋਸ਼ਿਸ਼ ਕੀਤੀ ਆ ਕਿ ਇੰਦਰਾ ਗਾਂਧੀ ਬੜੇ ਸੌਫਟ ਹਾਰਟ ਸੀ, ਤੇ ਦੂਜੇ ਪਾਸੇ ਇਹ ਹੈ ਕਿ ਇੰਦਰਾ ਗਾਂਧੀ ਨੇ ਲੈ ਕੇ ਜਿਵੇਂ ਡਿਸੀਜਨ ਲਏ ਤਾਂ ਐਮਰਜੈਂਸੀ ਦੇ ਪਿੱਛੇ ਵੱਡਾ ਹੱਥ ਹੈ ਜਿਹੜਾ ਉਹ ਸੰਜੇ ਗਾਂਧੀ ਦਾ ਸੀ। ਇਹ ਸਟੋਰੀ, ਇਹ ਤੁਹਾਨੂੰ ਮੈਂ ਜਿਹੜੀਆਂ ਗੱਲਾਂ ਕਹਿ ਰਿਹਾ ਇਹ ਆਧਾਰਿਤ ਹੈ ਐਮਰਜੈਂਸੀ ਫਿਲਮ ਦੀ ਸਟੋਰੀ ਦੇ ਅਕੋਰਡਿੰਗ ਕਹਿ ਰਿਹਾ ਹੈਗਾ। ਤਾਂ ਐਮਰਜੈਂਸੀ ਦੇ ਵਿੱਚ ਇਹੀ ਚੀਜ਼ ਦਰਸਾਉਂਦੀ ਹੈ ਵੀ ਸੰਜ ਜੋ ਇੰਨੇ ਵੀ ਹੁਣ ਤੱਕ ਦੇ ਜੇ ਕਹੀਏ ਕਿ ਵਾਦ ਵਿਵਾਦ ਰਹੇ ਨੇ ਉਹ ਸੰਜੇ ਗਾਂਧੀ ਦੀ ਉਪਜ ਸੀਗੇ, ਯਾਨੀ ਕਿ ਇਹਨੂੰ ਮੋਲਡ ਕੀਤਾ ਗਿਆ ਇੰਦਰਾ ਗਾਂਧੀ ਤੋਂ ਸੰਜੇ ਗਾਂਧੀ ਕੰਨੀ ਨੂੰ। ਹੋ ਸਕਦਾ ਕਈ ਤੱਥ ਕੋਈ ਹੋਰ ਵੀ ਹੋਣ, ਕਿਉਂਕਿ ਇਤਿਹਾਸ ਸਾਡੇ ਜਿੰਨੇ ਲੋਕ ਲਿਖਦੇ ਨੇ ਉਹ ਆਪਦੇ ਆਪਦੇ ਹਿਸਾਬ ਦੇ ਨਾਲ ਲਿਖਦੇ ਨੇ, ਆਪਦੇ ਆਪਦੀ ਸੋਚ ਸਮਝ ਦੇ ਨਾਲ ਲਿਖਦੇ ਨੇ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਵੱਡਾ ਜਿਹੜਾ ਐਪੀਸੋਡ ਦਿਖਾਇਆ ਗਿਆ ਉਹ ਸਾਰਾ ਇੰਦਰਾ ਗਾਂਧੀ ਤੇ ਸੰਜੇ ਗਾਂਧੀ ਦੇ ਰਿਗਾਰਡਿੰਗ ਹੈ। ਉਦੋਂ ਬਾਅਦ ਆ ਜਾਂਦੀ ਹੈ ਗੱਲ ਕਿ ਜਦੋਂ ਦੁਬਾਰੇ ਸਰਕਾਰ ਦੇ ਸੱਤਾ ਦੇ ਵਿੱਚ ਆਉਂਦੀ ਆ, ਜੇ ਇੰਦਰਾ ਗਾਂਧੀ ਕਹਿ ਲਈਏ ਜਾਂ ਸੰਜੇ ਗਾਂਧੀ ਹੋਣੇ, ਉਸ ਸਮੇਂ ਦੇ ਦੌਰਾਨ ਸੰਜੇ ਗਾਂਧੀ ਗਿਆਨੀ ਜੈਲ ਸਿੰਘ ਨਾਲ ਇੱਕ ਕਿਰਦਾਰ ਬਣਾਇਆ ਹੋਇਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ ਕਿ ਸਾਨੂੰ ਕੋਈ ਅਜਿਹਾ ਸ਼ਖਸ ਚਾਹੀਦਾ ਜਿਹੜਾ ਉੱਥੇ ਇੱਕ ਲੋਕਾਂ ਤੇ ਆਪਦੀ ਛਵੀ ਭਾਵ ਛੱਡ ਸਕੇ। ਬੜਾ ਸ਼ਾਰਟ ਜਿਹਾ ਇਹ ਡਾਇਲੋਗ ਹੈ ਤੇ ਉਹਦੇ ਨਾਲ ਹੀ ਫਿਰ ਦੇਖਿਆ ਜਾਵੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਇੱਕ ਸੀਨ ਦਿਖਾਇਆ ਗਿਆ ਕਿ ਉਹ ਨਿਕਲ ਰਹੇ ਨੇ ਅੰਦਰੋਂ, ਹੁਣ ਉਹ ਕਲੀਅਰ ਨਹੀਂ ਕਰਿਆ ਉਹਦੇ 'ਚ ਵੀ ਉਹ ਜੇਲ੍ਹ ਆ, ਉਹ ਕੋਈ ਥਾਣਾ ਹੈਗਾ, ਪਰ ਨਿਕਲਦੇ ਇਹੀ ਜਗ੍ਹਾ ਤੋਂ ਨੇ ਜਿਵੇਂ ਛੁੱਟ ਕੇ ਉਹ ਨਿਕਲਦੇ ਨੇ ਤੇ ਉਹਨਾਂ ਨੂੰ ਮੈਸੇਜ ਲੱਗਦਾ ਕਿ ਤੁਹਾਨੂੰ ਬੁਲਾਇਆ ਗਿਆ। ਉਦੋਂ ਬਾਅਦ ਦੇ ਵਿੱਚ ਜਿਹੜਾ ਡਾਇਲੋਗ ਇਹ ਸੀਗਾ ਕਿ ਸਾਨੂੰ ਪਤਾ ਤੁਹਾਨੂੰ ਸੱਤਾ ਚਾਹੀਦੀ ਹੈ ਤੇ ਸਾਨੂੰ ਕੀ ਕੀ ਚਾਹੀਦਾ, ਉਹ ਕੱਟਤਾ ਹੈ, ਉਹ ਹੁਣ ਸਿਰਫ ਇਹ ਰੱਖਤਾ ਹੈ ਕਿ ਸਾਨੂੰ ਪਤਾ ਤੁਹਾਨੂੰ ਕੀ ਤਾਕਤ ਚਾਹੀਦੀ ਹੈ। ਇਹਨੂੰ ਜਦੋਂ ਪਤਾ ਲੱਗਦਾ ਇੰਦਰਾ ਗਾਂਧੀ, ਹਾਲਾਂਕਿ ਉਹਦੇ 'ਚ ਇਹ ਵੀ ਦਿਖਾਇਆ ਗਿਆ ਵੀ ਜਦੋਂ ਐਮਰਜੈਂਸੀ ਵਾਲਾ ਐਪੀਸੋਡ ਹੋਇਆ, ਦੁਬਾਰੇ ਇੰਦਰਾ ਗਾਂਧੀ ਸੱਤਾ 'ਚ ਆਉਂਦੀ ਆ ਤਾਂ ਇੰਦਰਾ ਗਾਂਧੀ ਸਮਾਂ ਨਹੀਂ ਦੇ ਰਹੀ ਹੁੰਦੀ ਸੰਜੇ ਗਾਂਧੀ ਨੂੰ ਮਿਲਣ ਦਾ ਤੇ ਉਹਨੂੰ ਮਿਲਦੀ ਨਹੀਂ ਹੋ ਹੈਗੀ। ਇਸੇ ਦੇ ਦੌਰਾਨ ਜਦੋਂ ਸੰਜੇ ਗਾਂਧੀ ਜੇ ਕਹੀਏ ਕਿ ਜਿਹੜਾ ਏਅਰਕ੍ਰਾਫਟ ਹੋਇਆ ਸੀਗਾ, ਕ੍ਰੈਸ਼ ਹੋਇਆ ਸੀ, ਜਿਹ 'ਚ ਉਹਨਾਂ ਦੀ ਮੌਤ ਹੋਈ, ਉਦੋਂ ਇਸੇ ਗੁੱਸੇ ਦੇ ਕਾਰਨ ਉਹ ਉਹ ਚੜਾਉਂਦੇ ਨੇ ਤੇ ਉਹ ਜਿਵੇਂ ਆਮ ਫਿਲਮਾਂ ਦੇ ਵਿੱਚ ਦਿਖਾਇਆ ਹੁੰਦਾ ਸੀਨ ਕਿ ਆਪਦਾ ਗੁੱਸਾ ਉਹਦੇ ਤੇ ਉਤਾਰਦੇ ਨੇ ਤੇ ਉਸ ਸਮੇਂ ਦੇ ਦੌਰਾਨ ਉਹ ਹਾਦਸਾ ਹੋ ਜਾਂਦਾ। ਫਿਰ ਗੱਲ ਆਉਂਦੀ ਹੈ ਕਿ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ, ਉਹਦਾ ਜ਼ਰੂਰ ਸੀਨ ਸਿੱਧਾ ਸਿੱਧਾ ਦਿਖਾਇਆ ਗਿਆ ਕਿ ਜਨਰਲ, ਹਾਲਾਂਕਿ ਉਹਨਾਂ ਨੂੰ ਇਹ ਗੱਲ ਕਹਿੰਦੇ ਨੇ ਕਿ ਤਿਉਹਾਰ ਦਾ ਦਿਨ ਹੈ ਜਦੋਂ ਤੁਸੀਂ ਚੁਣ ਰਹੇ ਹੋ ਮੈਡਮ, ਤੇ ਉਹ ਕਹਿੰਦੇ ਅਸੀਂ ਕਿਸੇ ਨੂੰ ਇਸ ਤਰ੍ਹਾਂ ਦੇ ਨਾਲ ਰੱਬ ਨਹੀਂ ਬਣਨ ਦੇ ਸਕਦੇ ਹੈਗੇ। ਤਾਂ ਉਹਨਾਂ ਨੇ ਉਸ ਤੋਂ ਬਾਅਦ ਉਹ ਅਟੈਕ ਦਾ ਆਉਂਦਾ। ਫਿਰ ਆਉਂਦੀ ਹੈ ਗੱਲ ਜਿਹੜੀ ਇੰਦਰਾ ਗਾਂਧੀ ਤੇ ਅਟੈਕ ਹੁੰਦਾ ਵੀ ਕਿਵੇਂ ਇੱਕ ਪਹਿਲਾਂ ਜਿਹੜੇ ਉਹਨਾਂ ਦਾ ਗਨਮੈਨ ਸੀ, ਉਹ ਜਦੋਂ ਪਹਿਲਾਂ ਪਿਸਟਲ ਚਲਾਉਣ ਲੱਗਦਾ, ਉਹਨੂੰ ਰੋਕ ਲਿਆ ਜਾਂਦਾ, ਉਦੋਂ ਬਾਅਦ ਵਿੱਚ ਫਿਰ ਉਹ ਅਟੈਕ ਕਰਦਾ ਹੈਗਾ, ਉਹ ਸਰਦਾਰ ਸਾਹਿਬ ਪਿੱਛੇ ਹੋ ਜਾਂਦੇ ਨੇ, ਉਦੋਂ ਬਾਅਦ ਦੇ ਵਿੱਚ ਅਟੈਕ ਕਰਦੇ ਨੇ। ਫਿਰ ਉਸ ਤੋਂ ਬਾਅਦ ਉਸ ਇੱਕ ਗੋਲੀ ਤੋਂ ਬਾਅਦ ਜਿਹੜੇ ਨਾਲ ਉਹਨਾਂ ਦੇ ਆਉਂਦੇ ਨੇ ਤਾਂ ਉਹ ਜ਼ਿਆਦਾ ਉਹਨਾਂ ਤੇ ਫਿਰ ਫਿਰ ਜਿਹੜਾ ਕਿ ਸਟੇਨ ਗਨ ਦੇ ਨਾਲ ਜਾਂ ਏ ਕੇ ਸੰਤਾਲੀ ਦੇ ਨਾਲ ਅਟੈਕ ਕਰ ਦਿੰਦੇ ਨੇ, ਉਹਦੇ 'ਚ ਉਹਦੀ ਮੌਤ ਹੋ ਜਾਂਦੀ ਹੈ। ਯਾਨੀ ਕਿ ਇੰਨਾ ਕੁ ਕਿਰਦਾਰ ਹੁਣ ਰੱਖਿਆ ਜਿਹੜਾ ਫਿਲਮ ਦੇ ਵਿੱਚ, ਬਾਕੀ ਸੀਨ ਨੇ ਜਿਹੜੇ ਮੈਕਸੀਮਮ ਉਹ ਕੱਟ ਦਿੱਤੇ ਗਏ ਨੇ। ਪਰ ਇਹ ਸਾਰੇ ਜਦੋਂ ਦੇਖਿਆ ਜਾਵੇ ਤਾਂ ਇਹਦੇ 'ਚ ਇੱਕ ਗੱਲ ਸਮਝ ਲੱਗਦੀ ਹੈ ਕਿ ਜਿਹੜਾ ਰੋਲ ਹੁਣ ਰੱਖਿਆ ਗਿਆ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ, ਉਹਨਾਂ ਦੀ ਇੱਕੋ ਹੀ ਐਂਟਰੀ ਦਿਖਾਈ ਗਈ ਆ, ਉਦੋਂ ਬਾਅਦ ਦੀ ਕੋਈ ਉਹਦੇ 'ਚ ਮੁਲਾਕਾਤ ਨਹੀਂ ਦਿਖਾਈ ਹੋਈ। ਹਾਲਾਂਕਿ ਇਹਦੀ ਪੂਰੀ ਫਿਲਮ ਦਾ ਜੇ ਦੇਖਿਆ ਜਾਵੇ, ਜੇ ਅਸੀਂ ਇਸ ਪਾਰਟ ਨੂੰ ਛੱਡ ਦਈਏ ਪੰਜਾਬ ਵਾਲੇ ਨੂੰ, ਤਾਂ ਉਹਦੇ 'ਚ ਇਹ ਵੀ ਜਸਟੀਫਾਈ ਕਿਤੇ ਨਾ ਕਿਤੇ ਕਰਨ ਦੀ ਕੋਸ਼ਿਸ਼ ਕਹਿ ਸਕਦੇ ਹਾਂ ਕਿ ਇੰਦਰਾ ਗਾਂਧੀ ਤੋਂ ਜ਼ਿਆਦਾ ਇਹ ਦਿਖਾਇਆ ਵੀ ਸੰਜੇ ਗਾਂਧੀ ਨੇ ਜ਼ਿਆਦਾ ਪ੍ਰਭਾਵਸ਼ਾ ਪ੍ਰਭਾਵ ਪਾ ਕੇ ਰੱਖਿਆ ਤੇ ਪਰ ਸਰਕਾਰ ਹੈ ਜਿਹੜੀ ਉਹ ਸਾਰੀ ਸੰਜੇ ਗਾਂਧੀ ਦੇ ਹੀ ਜ਼ਿਆਦਾ ਦਬਦਬਾ ਹੇਠ ਚੱਲਦਾ ਰਿਹਾ, ਜਦੋਂ ਤੱਕ ਇੰਦਰਾ ਗਾਂਧੀ ਨੂੰ ਵੀ ਪਤਾ ਲੱਗਦਾ ਕਿ ਸੰਜੇ ਗਾਂਧੀ ਤੋਂ ਦੂਰੀਆਂ ਬਣਾਉਂਦੀ ਆ। ਉਦੋਂ ਬਾਅਦ ਤਾਂ ਖੈਰ ਇੰਦਰਾ ਸੰਜੇ ਗਾਂਧੀ ਦੀ ਹੈ ਜਿਹੜੀ ਉਹ ਡੈਥ ਹੋ ਜਾਂਦੀ ਹੈਗੀ। ਹੁਣ ਇਹ ਪੂਰਾ ਕਨਸੈਪਟ ਫਿਲਮ ਦੇ ਵਿੱਚ ਦਰਸਾਇਆ ਗਿਆ। ਲਗਭਗ ਦੋ ਘੰਟੇ ਸਤਾਰਾਂ ਮਿੰਟ ਦੀ ਇਹ ਫਿਲਮ ਹੈ। ਹਾਲਾਂਕਿ ਫਿਲਮ ਜੇ ਤੁਹਾਨੂੰ ਮੈਂ ਵੈਸੇ ਕਹਾਂ, ਜਿਵੇਂ ਆਮ ਅਸੀਂ ਬਾਇਓਪਿਕਸ ਦੇਖਦੇ ਹਾਂ, ਤਾਂ ਬੇਹੱਦ ਬੋਰਿੰਗ ਹੈ, ਕੋਈ ਖਾਸ ਵਧੀਆ ਕਿਰਦਾਰ ਤੌਰ ਤੇ ਨਹੀਂ ਦਿਖਦਾ ਹੈਗਾ ਕੰਗਨਾ ਰਣੌਤ ਦਾ ਕਿ ਉਹਨੇ ਇੰਦਰਾ ਗਾਂਧੀ ਨੂੰ ਲੈ ਕੇ ਕਰਿਆ, ਜਿਸ ਤਰ੍ਹਾਂ ਦੀ ਇੰਦਰਾ ਗਾਂਧੀ ਜਿੰਨੀ ਕੁ ਅਸੀਂ ਤਾਂ ਸੁਣਦੇ ਹਾਂ, ਖੈਰ ਸਾਡੇ ਤੋਂ ਜਨਮ ਤੋਂ ਪਹਿਲਾਂ ਦੀ ਇਹ ਚੀਜ਼ਾਂ ਹੋ ਗਈਆਂ। ਦੂਜੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਕਿਹਾ ਜਾਵੇ, ਉਹਨਾਂ ਨੂੰ ਲੈ ਕੇ ਕੋਈ ਬਹੁਤਾ ਜ਼ਿਆਦਾ ਫਿਲਮ ਦੇ ਵਿੱਚ ਹੁਣ ਜਿਹੜੀ ਹੈਗੀ, ਹਾਲਾਂਕਿ ਸੀਨ ਹੋ ਸਕਦਾ ਕੱਟੇ ਨੇ ਜਿਹੜੇ, ਤਾਂ ਹੁਣ ਬਹੁਤਾ ਜ਼ਿਆਦਾ ਕੋਈ ਚੀਜ਼ ਦੇਖਣ ਨੂੰ ਨਹੀਂ ਮਿਲਦੀ ਹੈਗੀ। ਪਰ ਇੱਕ ਗੱਲ ਕਹੀ ਜਾ ਸਕਦੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਐਮਰਜੈਂਸੀ ਨੂੰ ਲੈ ਕੇ ਵਿਰੋਧ ਹੋਇਆ, ਐਮਰਜੈਂਸੀ ਬਣਾਈ ਗਈ ਆ, ਤਾਂ ਇੰਦਰਾ ਗਾਂਧੀ ਦੀ ਇਹਦੇ 'ਚ ਇੱਕ ਚੀਜ਼ ਨਿਕਲ ਕੇ ਜ਼ਰੂਰ ਆਉਂਦੀ ਆ ਵੀ ਇੰਦਰਾ ਗਾਂਧੀ ਦੀ ਛਵੀ ਕਿਤੇ ਨਾ ਕਿਤੇ ਇਹ 'ਚ ਸਪਸ਼ਟ ਜਿਹੀ ਨਜ਼ਰ ਆਉਂਦੀ ਹੈ, ਸਾਫ਼ ਹੁੰਦੀ ਆ ਕਿ ਇੰਦਰਾ ਗਾਂਧੀ ਨਹੀਂ ਸੀ ਇਸ ਤਰ੍ਹਾਂ ਦੀ, ਤਾਂ ਸੰਜੇ ਗਾਂਧੀ ਦੇ ਪ੍ਰੈਸ਼ਰ 'ਚ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕਰੀਆਂ ਨੇ ਗਿਆ। ਪਰ ਗੱਲ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਦੀ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਅਟੈਕ ਕਰਨ ਦੀ, ਤਾਂ ਉਹ ਜ਼ਰੂਰ ਕਿਤੇ ਨਾ ਕਿਤੇ ਇਹ ਚੀਜ਼ ਜਾਪਦੀ ਹੈ ਵੀ ਉਹ ਫੈਸਲਾ ਇੰਦਰਾ ਗਾਂਧੀ ਦਾ ਖੁਦ ਦਾ ਸੀਗਾ। ਹੁਣ ਹਾਲਾਂਕਿ ਤੁਸੀਂ ਆਪਣੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ ਕਿ ਹਾਲਾਂਕਿ ਮੇਰੀ ਕੋਸ਼ਿਸ਼ ਇਹ ਸੀ ਵੀ ਐਮਰਜੈਂਸੀ ਦੇ ਵਿੱਚ ਕੀ ਦਰਸਾਇਆ, ਉਹਦਾ ਇੱਕ ਕੀ ਪੱਖ ਨਿਕਲ ਕੇ ਆਉਂਦਾ। ਇੱਕ ਪੱਖ ਤਾਂ ਇਹੀ ਕਿ ਇੰਦਰਾ ਗਾਂਧੀ ਦਾ ਜਿਹੜਾ ਫੇਸ ਆ ਉਹਨੂੰ ਸੌਫਟ ਕਰਕੇ ਇਹ ਦਿਖਾਇਆ ਗਿਆ ਵੀ ਸੰਜੇ ਗਾਂਧੀ ਦਾ ਸੀ ਸਾਰਾ ਰੋਲ। ਦੂਜੇ ਪਾਸੇ ਸਿੱਖਾਂ ਨੂੰ ਲੈ ਕੇ ਬਹੁਤ ਐਪੀਸੋਡ ਨਹੀਂ ਹੈਗਾ, ਬਹੁਤ ਚੁਣਿੰਦਾ ਸੀਨ ਨੇ, ਮੈਕਸੀਮਮ ਸੀਨ ਕੱਟ ਦਿੱਤੇ ਗਏ ਨੇ, ਕੋਈ ਇਸ ਤਰ੍ਹਾਂ ਦੇ ਸੀਨ ਨਹੀਂ ਹੈਗੇ। ਤੀਸਰਾ ਇਹ ਗੱਲ ਕਹਿ ਸਕਦੇ ਹਾਂ ਵੀ ਫਿਲਮ ਦਾ ਜੇ ਤੁਸੀਂ ਓਵਰਆਲ ਗੱਲ ਕਰੋ ਤਾਂ ਕੋਈ ਬਹੁਤੇ ਪ੍ਰਭਾਵਸ਼ਾਲੀ ਜਾਂ ਇਸ ਤਰ੍ਹਾਂ ਦੀ ਫਿਲਮ ਨਹੀਂ ਬਣ ਸਕੀ ਜਿਹੜੀ ਸ਼ਾਇਦ ਕੰਗਨਾ ਦਾਅਵਾ ਕਰਦੀ ਸੀਗੀ।